ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰਿ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਗਿਆਨ ਅੰਜਨ ਗੁਰ ਦੀਆ। ਅਸਲ ਦੇ ਵਿੱਚ ਹੁਣ ਆਪਣੀ ਗੱਲ ਕਰਦੇ ਨੇ। ਦੀਆ ਕਿਹਨੂੰ ਦੀਆ? ਮੈਨੂੰ ਦੀਆ। ਸ਼ੁਰੂ ਹੋ ਗਈ ਆਪਣੀ ਗੱਲ। ਅਸ਼ਟਪਦੀ ਆ ਗਈ 23ਵੀਂ। ਗੱਲ ਦਾ ਹੋਣਾ ਐਂਡ। ਉੱਥੇ ਨਾਮ ਤੇ ਸ਼ੁਰੂ ਕਰੀ ਏ ਗੱਲ, ਗਿਆਨ ਤੇ ਆ ਕੇ ਮੁਕਾਤੀ ਗੱਲ। ਗਿਆਨ ਤੇ ਆ ਕੇ ਦੁਬਾਰਾ ਸ਼ੁਰੂ ਕਰ ਲਈ ਗੱਲ। ਨਾਮ ਕੀ ਹੁੰਦਾ? ਨਾਮ ਤੋਂ ਸ਼ੁਰੂ ਕੀਤੀ ਹੈ ਗੱਲ। ਸੁਖਮਨੀ ਸੁਖ ਅੰਮ੍ਰਿਤ ਪ੍ਰਭ
ਨਾਮ।
ਨਾਮ ਭਗਤ ਜਨਾਂ ਕੇ ਮਨ ਵਸਾਹੁ। ਭਗਤ ਜਨਾਂ ਦਾ ਜੋ ਮਨ ਟਿਕਿਆ, ਨਾਮ ਨਾਲ ਟਿਕਿਆ, ਹੋਰ ਕਿਸੇ ਦਾ ਮਨ ਟਿਕਿਆ ਹੀ ਨਹੀਂ। ਨਾਮ ਮਿਲਦਾ ਕਿਹਨੂੰ ਹੈ? ਲੈਂਦਾ ਕੌਣ ਹੈ? ਲੈਂਦੇ ਤਾਂ ਸਾਰੇ ਹੀ ਮੰਗਦੇ ਨੇ, ਪਰ ਨਾਮ ਬਾਰੇ ਨਹੀਂ ਪਤਾ ਨਾਮ ਕਿਹੋ ਜਿਹਾ। ਨਾਮ ਦੀ ਬਜਾਏ ਟੋਲਦੇ ਤਾਂ ਨਾਮ ਨੂੰ, ਹੋਰੇ ਕੋ ਟੋਲਦੇ ਨੇ। ਜੋ ਸਮਝ ਹੈ ਨਾਮ ਬਾਰੇ, ਉਹੀ ਟੋਲਦੇ ਨੇ। ਗਿਆਨ ਨਹੀਂ ਹਾਸਲ ਕਰਦੇ ਨਾਮ ਬਾਰੇ। ਪਹਿਲਾਂ ਕੀ ਟੋਲਣਾ ਹੈ, ਨਾਮ ਕੀ ਹੁੰਦਾ ਹੈ, ਉਹ ਕਿਹੜੀ ਦਵਾਈ ਹੈ ਨਾਮ ਰੂਪੀ, ਜਿਹਦੇ ਨਾਲ ਸਾਰੇ ਰੋਗ ਦੂਰ ਹੋ ਜਾਣਗੇ, ਉਹਦੇ ਬਾਰੇ ਭੁਲੇਖਾ ਪਿਆ ਹੈ। ਹਰ ਮੱਤ ਵਾਲਾ ਕਹਿੰਦਾ ਵੀ ਸਾਡੇ ਕੋਲ ਦਵਾਈ ਠੀਕ ਹੈ, ਉਹ ਕਹਿੰਦਾ ਸਾਡੇ ਕੋਲ ਠੀਕ ਹੈ, ਉਹ ਕਹਿੰਦਾ ਸਾਡੇ ਕੋਲ। ਇੰਨਾ ਮਤਲਬ ਹੈ ਭੱਬੜ, ਬਿਮਾਰੀ ਕਿਸੇ ਦੀ ਵੀ ਠੀਕ ਨਹੀਂ ਹੋ ਰਹੀ। ਦੁਕਾਨਾਂ ਸਾਰੀਆਂ ਚੱਲਦੀਆਂ ਨੇ ਤੀਰਥਾਂ ਦੇ ਉੱਤੇ। ਹਰ ਇੱਕ ਧਰਮ ਦੇ ਆਪਣੇ ਆਪਣੇ ਬਣਾਏ ਹੋਏ ਨੇ, ਮੱਤਾਂ ਦੇ ਆਪਣੇ ਆਪਣੇ ਡੇਰੇ ਕਹਿ ਲਓ, ਅਸਥਾਨ ਕਹਿ ਲਓ। ਬਣਾਏ ਤਾਂ ਤਾਂ ਸੀ ਵੀ ਇਕੱਠੇ ਹੋ ਕੇ ਭਾਈ ਡਿਸਕਸ ਕਰੀਏ, ਕਿਸੇ ਸਿੱਟੇ ਤੇ ਪਹੁੰਚੀਏ। ਉਹ ਕੰਮ ਛੱਡ ਦਿੱਤਾ, ਆਪਣੀ ਆਪਣੀ ਸੰਗਤ ਨੂੰ ਬਚਾਉਣ 'ਚ ਲੱਗੇ ਹੋਏ ਨੇ। ਆਪਣੇ ਆਪਣੇ ਬੰਦੇ ਆਉਂਦੇ ਨੇ ਉੱਥੇ, ਰੋਟੀ ਪਾਣੀ ਲੰਗਰ ਪਾਣੀ ਛਕਾਉਂਦੇ ਨੇ, ਮੁੜ ਜਾਂਦੇ। ਫਿਰ ਤਾਂ ਤੁਸੀਂ ਜਿਹੜੇ ਡਿਫਰੈਂਸਸ ਨੇ ਉਹਨਾਂ ਨੂੰ ਮੁਕਾਉਣ ਦੇ ਬਜਾਏ ਉਹਨਾਂ ਨੂੰ ਪੱਕੇ ਕਰਨ ਵਾਸਤੇ ਹੀ ਇਹ ਡੇਰੇ ਬਣਾਏ ਨੇ ਵੀ ਇਹ ਇਦਾਂ ਹੀ ਰਹਿਣ ਡਿਫਰੈਂਸ। ਕੋਈ ਅਕਲ ਦੀ ਗੱਲ ਨਹੀਂ। ਦੁਨੀਆ ਦੀ ਕੋਈ ਖੋਜ ਨਹੀਂ ਹੈ।
ਦੁਨਿਆਵੀ ਕਿਸੇ ਗਿਆਨ ਦੀ ਕੋਈ ਖੋਜ ਨਹੀਂ ਜਿੱਥੇ ਗਿਆਨਵਾਨ ਆਦਮੀ ਖੋਜੀ ਇਕੱਠੇ ਹੋ ਕੇ ਨਾ ਬੈਠਣ, ਚਾਹੇ ਡਾਕਟਰੀ ਹੋਵੇ ਚਾਹੇ ਸਾਇੰਸ ਹੋਵੇ, ਦੋਵੇਂ ਖੋਜਾਂ ਨੇ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਪਰ ਇਹ ਨਹੀਂ ਹੁੰਦੇ। ਜਦ ਕਿ ਇਹਨਾਂ ਨੂੰ ਹੋਣਾ ਚਾਹੀਦਾ, ਹੋਰ ਕੋਈ ਹੋਵੇ ਨਾ ਹੋਵੇ। ਦੁਨੀਆ ਦੇ ਵਿੱਚ ਤਾਂ ਪ੍ਰੈਕਟੀਕਲ ਹੈ ਸਾਹਮਣੇ, ਮਾਇਆ ਦੇ ਵਿੱਚ ਇੱਧਰ ਕੁਝ ਹੈ ਨਹੀਂ ਦੇਖਣ ਨੂੰ ਔਰ ਦਿਖਾਉਣ ਨੂੰ। ਇਸ ਕਰਕੇ ਠੱਗੀ ਧਰਮ ਚੱਲਦੀ ਹੈ, ਦੂਏ ਪਾਸੇ ਠੱਗੀ ਚੱਲੇ, ਦੂਏ ਪਾਸੇ ਤਾਂ ਕੋਈ ਦੇਣਾ ਪੈਂਦਾ ਤੁਹਾਨੂੰ ਬਣਾ ਕੇ। ਮਕੈਨੀਕਲ ਦੀ ਖੋਜ ਕਰੂਗਾ ਤਾਂ ਉਹਨੂੰ ਦੇਣਾ ਪਊ ਕੁਝ। ਮਾਰਕੀਟ ਚ ਆਉਣਾ ਜਦ ਉਹਦਾ ਮੁੱਲ ਪੈਣਾ। ਇੱਥੇ ਮਾਰਕੀਟ 'ਚ ਕੁਝ ਆਉਣਾ ਨਹੀਂ, ਮੁੱਲ ਪੈਣਾ ਨਹੀਂ। ਲੋਕਾਂ ਨੂੰ ਬੇਵਕੂਫ ਬਣਾਉਣਾ, ਬਣਾ ਰੱਖਣਾ ਪਿੱਛੇ ਲਾ ਕੇ। ਮੂਰਖਾਂ ਘੋਰਾਂ ਨੂੰ ਚੋਰ ਹਰਾਮ ਖੋਰਾਂ ਨੇ ਆਪਣਾ ਮਗਰ ਲਾ ਕੇ ਉਹ ਜਿਹੜੇ ਮੁੱਦੇ ਖਾਤਰ ਤੀਰਥ ਬਣਾਏ ਤੇ ਮੁੱਦਾ ਵੀ ਗਾਇਬ ਕਰਤਾ। ਹੁਣ ਅਨੇਕਤਾ ਵਿੱਚ ਏਕਤਾ ਦਾ ਰੌਲਾ ਪਾਉਣ ਲੱਗੇ। ਅਨੇਕਤਾ ਵਿੱਚ ਏਕਤਾ ਕਿਵੇਂ ਹੋ ਜੂਗੀ? ਏਕਤਾ ਚੋਂ ਅਨੇਕਤਾ ਪੈਦਾ ਹੁੰਦੀ ਆ, ਅਨੇਕਤਾ ਚੋਂ ਕਦੇ ਏਕਤਾ ਪੈਦਾ ਹੋਈ ਹੋਈ ਨਹੀਂ। ਅਨੇਕਤਾ ਨੂੰ ਏਕਤਾ ਵਿੱਚ ਜ਼ਬਰਦਸਤੀ ਸਮਝਾ ਬੁਝਾ ਕੇ ਏਕਤਾ ਕਰਾਈ ਦੀ ਹੁੰਦੀ ਹੈ। ਏਕਤਾ ਕਰਾਉਣੀ ਹੈ, ਕਰਨੀ ਪੈਂਦੀ ਹੈ। ਜਦ ਏਕਤਾ ਹੋ ਜਾ ਫਿਰ ਦੂਈ ਰਹਿੰਦੀ ਨਹੀਂ ਹੁੰਦੀ। ਜੇ ਏਕਤਾ ਹੋ ਜਵੇ ਤਾਂ ਦੂਈ ਨਹੀਂ ਰਹਿੰਦੀ, ਜਿੰਨਾ ਚਿਰ ਦੂਈ ਹੈਗੀ ਏਕਤਾ ਨਹੀਂ ਹੁੰਦੀ। ਸ਼ਾਸਤਰਾਂ ਦਾ ਕੰਮ ਹੈ, ਵਿਦਵਾਨਾਂ ਦਾ ਕੰਮ। ਸਾਡੇ ਜੀ ਏਕਤਾ ਵਿੱਚ ਅਨੇਕਤਾ। ਹਰ ਸੂਬਾ ਕਹਿੰਦਾ ਅਸੀਂ ਅੱਡ ਹੋਣਾ, ਅਸੀਂ ਅਸ਼ਾਂਤੀ ਸਾਰੇ ਸੂਬਿਆਂ 'ਚ। ਅਸ਼ਾਂਤੀ ਕਾਹਦੇ ਫਿਰ? ਹਰਿਆਣੇ ਵਾਲੇ ਐਲਜੀਬੀ ਤੇ ਆਪਣੇ ਇਹਨਾਂ ਤੋਂ ਖੁਸ਼ ਨਹੀਂ, ਉਹ ਕਹਿੰਦੇ ਵੱਖਰੀ ਜੇ। ਅਸ਼ਾਂਤੀ ਕਾਹਦੇ ਹੈ? ਤੁਹਾਡਾ ਤਾਂ ਘਰੇ ਇੱਕ ਆ, ਚਲੋ ਉਹ ਤਾਂ ਅਨੇਕਤਾ, ਇੱਥੇ ਤਾਂ ਅਨੇਕਤਾ ਵੀ ਹੈ ਨਹੀਂ। ਏਕਤਾ ਵਿੱਚ ਅਨੇਕਤਾ ਪੈਦਾ ਹੋ ਰਹੀ ਹੈ ਤਾਂ ਸੂਬੇ ਬਣ ਰਹੇ ਨੇ। ਏਕਤਾ ਹੋਰ ਦਿਨ ਪਰ ਦਿਨ ਭੰਗ ਹੋ ਰਹੀ ਹੈ, ਵਿਸਫੋਟਕ ਸਿੱਟਾ ਨਿਕਲ ਸਕਦਾ ਇਹਦੇ ਚੋਂ। ਕੋਈ ਨਹੀਂ ਦੇਖ ਰਿਹਾ, ਦੇਖ ਨਹੀਂ ਕੋਈ ਰਿਹਾ, ਵਿਸਫੋਟ ਵੱਲ ਨੂੰ ਜਾ ਰਹੇ ਹਾਂ ਵੱਧਦੇ। ਕਾਹਦੇ ਨਾਲ ਹੋਣਾ ਸੀ? ਗਿਆਨ ਨਾਲ ਹੋਣਾ ਸੀ ਵੀ ਗਾਹਾਂ ਕੀ ਹੈ, ਇਹਦਾ ਰਿਜ਼ਲਟ ਕੀ ਹੋਊ। ਜੇ ਹੁਣ ਤੈਨੂੰ ਸੋਚਿਆ ਵਿਸਫੋਟ ਹੋ ਜਾਊਗਾ। ਜਦ ਗੁਲਾਮ ਹੋਇਆ ਸੀ ਹਿੰਦੁਸਤਾਨ, ਇਹੀ ਕੁਛ ਸੀ, ਛੋਟੀਆਂ ਰਿਆਸਤਾਂ ਸੀ, ਗੁਲਾਮ ਹੋ ਗਿਆ ਸੀ। ਉਧਰੋਂ ਜਾ ਰਿਹਾ ਹੌਲੀ ਹੌਲੀ ਵੱਧਦਾ।
ਗਿਆਨ ਅੰਜਨ
ਗੁਰ ਦੀਆ।
ਗਿਆਨ ਤੋਂ ਤਾਂ ਖਿਲਾਫ ਨੇ ਜੇ ਕੋਈ ਦਵੇ, ਇਹ ਗਿਆਨ ਤੋਂ ਹੀ ਖਿਲਾਫ ਨੇ। ਗਿਆਨ ਏਕਤਾ ਕਰਾਊਗਾ। ਗਿਆਨ ਅੰਜਨ ਗੁਰ ਦੀਆ ਕਹਿੰਦੇ ਸਾਡੀ ਏਕਤਾ ਹੋਈ ਹੈ, ਜਿੰਨਾ ਚਿਰ ਅੰਦਰਲੀ ਏਕਤਾ ਨਹੀਂ ਹੁੰਦੀ, ਆਪਣੇ ਅੰਦਰ ਏਕਤਾ ਨਹੀਂ ਹੁੰਦੀ, ਬਾਹਰ ਹੁੰਦੀ ਹੋਈ ਨਹੀਂ।
ਅਗਿਆਨ ਅੰਧੇਰ ਵਿਨਾਸ਼।
ਪਹਿਲਾਂ ਤਾਂ ਮਨ ਤੇ ਸਾਡਾ ਹੀ ਏਕਤਾ ਨਹੀਂ ਕਰਦਾ, ਆਪਣੇ ਅੰਦਰ ਏਕਤਾ ਹੈ ਨਹੀਂ। ਅੰਦਰ ਏਕਤਾ ਹੋਊਗੀ, ਬਾਹਰ ਏਕਤਾ ਹੋ ਜੂ। ਸਾਡਾ ਮਨ ਇਹ ਨਹੀਂ ਭਰੋਸਾ ਕਰ ਰਿਹਾ ਕਿਸੇ ਦੂਜੇ ਤੇ, ਸੱਚ ਤੇ ਨਹੀਂ ਭਰੋਸਾ ਕਰ ਰਿਹਾ। ਮਨ ਕੂੜਿਆਰੈ ਚਿੱਤ ਸਚਿਆਰੈ, ਅੰਤਰਾਤਮਾ ਤੇ ਭਰੋਸਾ ਨਹੀਂ ਕਰ ਰਹੇ ਅਸੀਂ, ਆਪਣੀ ਆਤਮਾ ਤੇ ਆਵਾਜ਼ ਤੇ ਭਰੋਸਾ ਨਹੀਂ ਕਰ ਰਹੇ। ਆਪਣੀ ਅੰਤਰਾਤਮਾ ਹੀ ਸਾਨੂੰ ਲੱਗਦੀ ਹੈ ਸਾਡੇ ਫਾਇਦੇ 'ਚ ਨਹੀਂ ਹੈ। ਬਹੁਤ ਖਤਰਨਾਕ ਸਟੇਜ ਹੈ। ਜਦੋਂ ਅੰਤਰਾਤਮਾ ਦੀ ਆਵਾਜ਼ ਸਾਨੂੰ ਆਪਣੇ ਨੁਕਸਾਨ 'ਚ ਲੱਗਣ ਲੱਗ ਜਾਵੇ, ਐਂ ਕਹਿ ਦੋ ਵਿਨਾਸ਼ ਕਾਲ ਹੈ, ਵਿਪਰੀਤ ਬੁੱਧੀ ਹੋ ਗਈ। ਇਹੀ ਵਿਪਰੀਤ ਬੁੱਧੀ ਵਿਨਾਸ਼ ਕਾਲ ਹੈ, ਹੋਰ ਕੁਝ ਨਹੀਂ ਹੈ। ਜਾਂ ਹੋਰ ਕੋਈ ਦੱਸੇ ਵੀ ਕੀ ਹੁੰਦਾ ਵਿਨਾਸ਼ ਕਾਲ, ਵਿਪਰੀਤ ਬੁੱਧੀ। ਜਦੋਂ ਅੰਤਰਾਤਮਾ, ਆਪਣੀ ਅੰਤਰਾਤਮਾ ਦੀ ਆਵਾਜ਼ ਹੀ ਆਪਾਂ ਨੂੰ ਚੰਗੀ ਨਾ ਲੱਗੇ, ਉਹ ਵਿਨਾਸ਼ ਕਾਲ ਹੈ, ਵਿਪਰੀਤ ਬੁੱਧੀ ਹੋ ਗਈ। ਉਹ ਆਪ ਅੰਦਰ ਬੈਠਾ ਦੱਸਣ ਨੂੰ ਰਾਹ, ਉਹਦੀ ਤੁਸੀਂ ਗੱਲ ਨਹੀਂ ਮੰਨ ਰਹੇ। ਜਿਹਨੇ 84 ਲੱਖ ਪੌੜੀ ਚੜ੍ਹਾਈ ਹੈ, ਤੁਸੀਂ ਤਾਂ ਪਰਮੇਸ਼ਰ ਦੀ ਗੱਲ ਨਹੀਂ ਮੰਨ ਰਹੇ, ਅੰਤਰਾਤਮਾ ਦੀ ਗੱਲ ਨਹੀਂ ਮੰਨ ਰਹੇ, ਸੱਚ ਦੀ ਆਵਾਜ਼ ਨਹੀਂ ਸੁਣ ਰਹੇ। ਇਹ ਤੋਂ ਭੈੜਾ ਸਮਾਂ ਕੋਈ ਨਹੀਂ ਹੁੰਦਾ। ਇਹ ਵਿਨਾਸ਼ ਕਾਲ ਵਿਪਰੀਤ ਬੁੱਧੀ ਹੈ। ਇਹ ਜਾਗਣਾ ਜਾਗੇ, ਇਸੇ ਪ੍ਰਤੀ ਜਾਗਣਾ, ਜਾਗਰੂਕ ਹੋਣਾ। ਨਾ ਜਾਗੇ ਅੱਗੇ ਕੀ ਹੈ? ਮੌਤ। ਜਿਹੜਾ ਇਸੇ ਰਾਹ ਚੱਲਦਾ ਨਾ, ਅੰਤਰਾਤਮਾ ਦੀ ਆਵਾਜ਼ ਦੇ ਖਿਲਾਫ, ਉਹਦਾ ਹੀ ਤਾਂ ਜੰਮਣ ਮਰਨਾ, ਉਹਦੀ ਮੌਤ ਹੈ, ਦੂਏ ਦੀ ਮੌਤ ਹੀ ਨਹੀਂ ਹੈ। ਬਚਾਅ ਇਸੇ ਦੇ ਵਿੱਚ ਹੈ, ਸੱਚ ਨਾਲ ਜੁੜਨ ਚ ਬਚਾਅ ਹੈ। ਸੱਚ ਤੇ ਭਰੋਸਾ ਕੋਈ ਨਹੀਂ ਕਰ, ਸੱਚ ਤੋਂ ਤਾਂ ਡਰਦੇ ਨੇ, ਭਰੋਸੇ ਦੀ ਗੱਲ ਛੱਡੋ, ਸੱਚ ਤੋਂ ਤਾਂ ਭੈ ਲੱਗਦੀ ਹੈ ਵੀ ਖਾ ਜੂ ਸਾਨੂੰ ਸੱਚ। ਬਹੁਤ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਸੱਚ ਤੋਂ ਡਰਨਾ ਬਹੁਤ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਇਹ ਤੋਂ ਭੈੜੀ ਬੁੱਧੀ ਹੋਈ ਨਹੀਂ ਕੋਈ, ਜਿਹੜਾ ਸੱਚ ਤੋਂ ਡਰਦਾ। ਪੁੱਠੀ ਬੁੱਧੀ ਹੈ, ਨਰਕ ਨੂੰ ਜਾਣ ਵਾਲਾ, ਨਰਕ ਦੇ ਰੱਸੇ ਵੱਟ ਰਹੇ ਨੇ। ਹਾਂਜੀ, ਗਿਆਨ ਅੰਜਨ ਗੁਰ ਦੀਆ, ਉਹ ਕਹਿੰਦੇ ਸਾਨੂੰ ਗਿਆਨ ਅੰਜਨ, ਅੱਖ ਦੇ ਵਿੱਚ, ਸਾਡੀ ਅਕਲ ਦੇ ਵਿੱਚ ਗਿਆਨ ਦਾ ਸੁਰਮਾ ਪਾਤਾ। ਅੰਜਨ, ਅੰਜਨ ਮਾਇਆ ਨੂੰ ਕਹਿੰਦੇ ਨੇ। ਜਿਹੜਾ ਗੁਰਬਾਣੀ ਦਾ ਗਿਆਨ ਹੈ, ਗਿਆਨ ਅੰਜਨ ਹੈ, ਇਹਦੇ ਚ ਮਾਇਆ ਵੀ ਬਹੁਤ ਹੈ। ਜੋ ਮੂੰਹ ਨਾਲ ਬੋਲਿਆ ਜਾਂਦਾ ਉਹ ਅੰਜਨ ਹੈ।
ਅੰਜਨ ਸੁਰਮੇ ਨੂੰ ਕਹਿੰਦੇ ਨੇ, ਅੰਜਨ ਮਾਇਆ ਰੂਪ ਹੈ। ਇਸ ਕਰਕੇ ਗਿਆਨ ਨੂੰ ਜੜ ਮੰਨਿਆ ਹੋਇਆ ਹੈ। ਬ੍ਰਹਮ ਗਿਆਨੀ ਕਾ ਭੋਜਨ ਹੈ ਗਿਆਨ। ਗਿਆਨ ਅੰਜਨ ਗੁਰ ਦੀਆ।
ਅਗਿਆਨ ਅੰਧੇਰ ਵਿਨਾਸ਼।
ਕਾਹਦੇ ਵਾਸਤੇ? ਅਗਿਆਨਤਾ ਦਾ ਅੰਧੇਰਾ ਦੂਰ ਕਰਨ ਵਾਸਤੇ। ਇਹਨੇ ਮਾਰਨਾ ਵੀ ਅਗਿਆਨਤਾ ਨੂੰ। ਗਿਆਨ ਅੰਜਨ ਨੇ ਭੁਲੇਖਾ ਹੀ ਦੂਰ ਕਰਨਾ। ਭੁਲੇਖਾ ਕੀ ਹੈ? ਭੁਲੇਖਾ ਕਾਹਦਾ ਪਾਇਆ ਹੈ? ਮਾਇਆ ਦਾ। ਭੁਲੇਖਾ ਵੀ ਤਾਂ ਮਾਇਆ ਨੇ ਪਾਇਆ, ਝੂਠ ਨੇ ਪਾਇਆ। ਲੋਹੇ ਨੂੰ ਲੋਹਾ ਹੀ ਕੱਟਦਾ ਹੁੰਦਾ। ਸੋਨੇ ਦੀ ਛੈਣੀ ਨਾਲ ਲੋਹਾ ਨਹੀਂ ਕੱਟਿਆ ਜਾਂਦਾ। ਇਸ ਕਰਕੇ ਗਿਆਨ ਦਾ ਅੰਜਨ ਹੈ ਜਿਹੜਾ, ਜਿਹੜੀ ਅਗਿਆਨਤਾ ਇਹਦੇ ਨਾਲ ਦੂਰ ਹੋਊਗੀ ਵੀ ਜੋ ਅਸੀਂ ਜਿੱਧਰ ਨੂੰ ਜਾ ਰਹੇ ਹਾਂ, ਕੀ ਇਹ ਰਸਤਾ ਠੀਕ ਹੈ? ਮਾਇਆ ਦਾ ਰਸਤਾ ਕੀ ਠੀਕ ਹੈ? ਮਾਇਆ ਦਾ ਰਸਤਾ ਹੀ ਅੱਜ ਦੁਨੀਆ ਦਾ ਫੜਿਆ ਹੋਇਆ ਵਿਨਾਸ਼ ਦਾ ਰਸਤਾ ਹੈ। ਮਾਇਆ ਦਾ ਰਸਤਾ। ਗੁਰਬਾਣੀ ਇਸ ਨੂੰ ਇਹ ਰਾਹ ਛਡਾਉਂਦੀ ਹੈ। ਜੋ ਅਸੀਂ ਅੱਜ ਰਸਤਾ ਪੀਟੀਸ਼ਨ ਜਿਹੜੇ ਰਸਤੇ ਦਾ, ਇਹੀ ਰਸਤਾ ਛਡਾ ਰਹੀ ਹੈ ਗੁਰਬਾਣੀ। ਇਹ ਵਿਨਾਸ਼ ਦਾ ਰਸਤਾ। ਸਾਰੀ ਦੁਨੀਆ 'ਚ ਰੋਜ਼ ਦੇਖ ਲਓ ਕਿੰਨੇ ਆਦਮੀ ਮਰਦੇ ਨੇ, ਕਿੰਨੇ ਵਿਸਫੋਟ ਹੁੰਦੇ ਨੇ, ਆਦਮੀ ਆਦਮੀ ਨੂੰ ਮਾਰ ਰਿਹਾ। ਕਿਤੇ ਡਰੋਨ ਹਮਲੇ ਨੇ, ਕਿਤੇ ਅਣੂ ਬੰਬ ਨੇ, ਰੋਜ਼ ਖਬਰਾਂ ਆਉਂਦੀਆਂ ਨੇ, ਇਹੀ ਆਉਂਦੀ। ਬਹੁਤ ਬੜੀ ਅਸ਼ਾਂਤੀ ਹੈ। ਔਰ ਇਹ ਵੀ ਚਿੰਤਾ ਹੈ ਵੀ ਜੇ ਦੂਏ ਵਿਨਾਸ਼ ਐਟਮਿਕ ਹਥਿਆਰ ਅੱਤਵਾਦੀਆਂ ਦੇ ਹੱਥ ਲੱਗ ਗਏ, ਮਿੰਟਾਂ ਚਲਾ ਦੇਣਗੇ ਉਹ। ਜਿਹਨੂੰ ਆਪਣਾ ਹੀ ਨਹੀਂ ਹੈ ਪਰਵਾਹ ਆਪਣੀ ਜ਼ਿੰਦਗੀ ਦੀ, ਉਹਨੂੰ ਦੂਏ ਦੀ ਕੀ ਪਰਵਾਹ? ਇਹ ਵੀ ਚਿੰਤਾ। ਉੱਥੇ ਫਸ ਗਏ ਜਿੱਥੇ ਇਲਾਜ ਕੋਈ ਨਹੀਂ ਉਹਦੇ ਨਾਲ। ਹੁਣ ਬੁੱਧੀ ਨਹੀਂ ਕੰਮ ਕਰਦੀ। ਸਾਰੇ ਡਿਪਰੈਸ਼ਨ ਜਾਣਗੇ ਹੁਣ। ਹੋਰ ਥੋੜਾ ਚਿਰ ਨੂੰ ਸਾਰੇ ਜਿਹੜੇ ਉੱਪਰ ਨੇ ਨਾ, ਜਿਹੜੇ ਹਾਲ ਤਾਂ ਫੌਜੀ ਗਏ ਨਾ, ਜਿਹੜੇ ਮਰਦੇ ਨੇ, ਹੁਣ ਇਹ ਵੀ ਜਾਣਗੇ ਦੂਏ ਡਿਪਰੈਸ਼ਨ 'ਚ। ਜੇ ਇਹੀ ਹਾਲ ਹੈ, ਡਿਪਰੈਸ਼ਨ ਸਾਰੇ ਚਲੇ ਜਾਣਗੇ। ਡਿਪਰੈਸ਼ਨ 'ਚੋਂ ਬਚਣਗੇ ਜਿਹੜੇ ਗਿਆਨ ਅੰਜਨ ਲੈ ਲੈਣਗੇ, ਉਹ ਡਿਪਰੈਸ਼ਨ ਤੋਂ ਬਚਣਗੇ। ਬਚਣਾ ਹੀ ਕਿਸੇ ਨੂੰ ਨਹੀਂ, ਹਾਰਟ ਅਟੈਕ ਤੋਂ ਹੀ ਬਚਣਗੇ। ਤਾਂ ਹੀ ਇਹਨਾਂ ਨੇ ਕਿਹਾ ਧਰਮ ਵਿੱਚ ਹਾਰਟ ਅਟੈਕ ਦਾ ਇਲਾਜ ਹੈ, ਡਿਪਰੈਸ਼ਨ ਦਾ ਇਲਾਜ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਿਹੜੀ ਅਗਿਆਨਤਾ ਜਾ ਰਹੇ ਨੇ, ਅਗਿਆਨਤਾ ਦੀ ਦੌੜ ਜਾ ਰਹੇ ਨੇ ਸਾਰੇ। ਜਿੰਨਾ ਚਿਰ ਇਹਦੇ ਹਨੇਰੇ ਦਾ ਵਿਨਾਸ਼ ਨਹੀਂ ਹੁੰਦਾ, ਓਨਾ ਚਿਰ ਨਾ ਇਹ ਦੌੜ ਹਟੇ, ਨਾ ਦੁਨੀਆ ਦਾ ਕੋਈ ਇਲਾਜ ਹੈ, ਨਾ ਸ਼ਾਂਤੀ ਹੋਵੇ।
ਅਗਿਆਨ ਅੰਧੇਰ ਵਿਨਾਸ਼।
ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਹਰ ਕਿਰਪਾ ਤੇ ਸੰਤ ਭੇਟਿਆ। ਕਿਰਪਾ ਕਿਹਦੀ ਹੋਈ? ਹਰ ਦੀ ਹੋਈ, ਪੂਰਨ ਬ੍ਰਹਮ ਦੀ ਕਿਰਪਾ ਹੋਈ, ਪਰਮੇਸ਼ਰ ਦੀ ਕਿਰਪਾ ਹੋਈ। ਸੰਤ ਕੀ ਕੌਣ ਭੇਟਿਆ? ਅੰਤਰਾਤਮਾ ਦੀ ਆਵਾਜ਼ ਭੇਟੀ ਹੈ, ਹੋਰ ਭੇਟਿਆ। ਸ਼ਾਂਤੀ ਦੇਣ ਵਾਲਾ ਜਿਹੜਾ ਸੰਤ ਹੈ, ਸ਼ਬਦ ਹੈ, ਜਿਹਦੇ ਨਾਲ ਸ਼ਾਂਤੀ ਮਿਲੇ, ਜਿਹੜਾ ਉਹ ਸ਼ਬਦ ਹੈ, ਉਹ ਸੰਤ ਹੈ। ਸ਼ਬਦ ਦੇਹੀ ਹੁੰਦੀ ਹੈ, ਜੋਤ ਦੀ ਦੇਹੀ ਕੀ ਹੈ? ਸ਼ਬਦ। ਸ਼ਬਦ। ਭੇਟਿਆ ਕੀ ਹੈ? ਸ਼ਬਦ। ਜੋ ਅੰਤਰਾਤਮਾ ਦੀ ਆਵਾਜ਼ ਹੈ, ਇਹੀ ਸੰਤ ਹੈ। ਪਰਮੇਸ਼ਰ ਦੀ ਕਿਰਪਾ ਹੋਈ ਤਾਂ ਉਹ ਅੰਤਰਾਤਮਾ ਦੀ ਆਵਾਜ਼ ਨਾਲ ਤਾਲਮੇਲ ਹੋਇਆ, ਉਹਨੂੰ ਮੰਨਣ ਲੱਗਿਆ। ਸੰਤ ਭੇਟਿਆ।
ਨਾਨਕ ਮਨ ਪ੍ਰਗਾਸ।
ਨਾਨਕ ਮਨ ਪਰ ਕਹਿੰਦੇ ਫੇਰ ਪ੍ਰਗਾਸ ਹੋਇਆ, ਫਿਰ ਪ੍ਰਗਾਸ ਹੋਇਆ, ਅੰਦਰ ਚਾਨਣ ਹੋਇਆ ਵੀ ਜਿਹੜੇ ਰਾਹ ਤੁਰੇ ਜਾਂਦੇ, ਅੱਗੇ ਤਾਂ ਮੌਤ ਹੈ। ਇਹ ਤਾਂ ਰਾਹ ਹੈ, ਬੁੱਧੀ ਦਾ ਵਿਨਾਸ਼ ਹੈ ਇੱਥੇ। ਇਹਦਾ ਅਕਲ ਦਾ ਵਿਨਾਸ਼ ਹੋਈ ਜਾਂਦਾ ਸਾਰਾ ਦਿਨ ਪਰ ਦਿਨ। ਅਕਲ ਪੈਦਾ ਕਰਨ ਆਇਆ ਹੈ ਆਦਮੀ, ਆਦਮੀ ਅਕਲ ਵਾਲਾ ਹੈ ਸਾਰਿਆਂ ਨੂੰ। ਇਹਨੇ ਅਕਲ ਘਟਾਉਣੀ ਸੀ ਕਿ ਵਧਾਉਣੀ ਸੀ? ਸ਼ੈਤਾਨ ਦੀ ਅਕਲ, ਦੋ ਕਿਸਮ ਦੀ, ਦੋ ਬੰਦੇ ਹੋ ਗਏ। ਸ਼ੈਤਾਨ ਨੇ ਆਪਣੀ ਅਕਲ ਵਧਾ ਲਈ, ਇਨਸਾਨ ਦੀ ਅਕਲ ਨਹੀਂ ਵਧੀ। ਜਿਹੜੀ ਦੁਨਿਆਵੀ ਅਕਲ ਹੈ, ਸਾਇੰਸ ਦੀ ਖੋਜ ਹੈ, ਸ਼ੈਤਾਨ ਦੀ ਅਕਲ ਹੈ। ਸ਼ੈਤਾਨ ਤਕੜਾ ਹੋ ਗਿਆ, ਇਨਸਾਨ ਕਮਜ਼ੋਰ ਹੋ ਗਿਆ ਅੰਦਰ। ਅੰਦਰਲਾ ਇਨਸਾਨ ਕਮਜ਼ੋਰ ਹੈ, ਸ਼ੈਤਾਨ ਤਕੜਾ। ਇਨਸਾਨ ਵਾਲੀ ਅਕਲ ਹੈ ਨਹੀਂ।